ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਠੀਕ ਹੈ ਜੀ, ਵਧੀਆ।
ਨਾਮ ਤੇ ਮੋਬਾਈਲ ਨੰਬਰ ਬੋਲ ਦਿਓ ਜੀ।
ਨਾਂ ਗੋਰਾ ਸਿੰਘ ਜੀ, ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਸਤਾਈ ਛਿਆਨਵੇਂ ਨੌ।
ਹੂੰ ਅਠਾਨਵੇਂ ਸੱਤ ਸੌ ਸਤਾਈ ਛਿਆਨਵੇਂ ਨੌ ਸੌ ਇਕੱਤੀ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਬਾਈ ਬਾਈ ਜਿਹੜੀ ਇਹ ਬੈਠ ਦੇ ਨੇ ਸੂਣ ਵਾਲੇ ਕਿ ਸੂਈ ਵੀ ਆ?
ਇਹ ਜੀ ਤਿੰਨ ਮਹੀਨਿਆਂ ਦੀ ਸੂਈ ਹੈ, ਡੇਢ ਮਹੀਨੇ ਦੀ ਬਣੀ ਵੀ ਆ। ਆਹ ਪਿਆ ਲਫਾਫਾ, ਉਹ ਚੈੱਕ ਕਰਾ ਲਈ, ਅਗਲਾ ਮਹੀਨੇ ਨੂੰ ਆਪਦੀ ਫੇਰ ਕਰਾ ਲਈ।
ਅਹ ਗੱਭਣ?
ਹਾਂ, ਉਹ ਗੱਭਣਾ ਸੌ ਪਰਸੈਂਟ ਆਪਾਂ ਗੱਭਣਾ, ਬਾਕੀ ਆਪਦੀ ਅਗਲਾ ਮਹੀਨੇ ਨੂੰ ਫੇਰ ਚੈੱਕ ਕਰਾ ਲਈ।
ਠੀਕ ਆ।
ਡੇਢ ਮਹੀਨੇ ਦੀ ਆਪਾਂ ਨੂੰ ਕਹਿ ਕੇ ਦਿੱਤੀ ਅਗਲੇ ਨੇ।
ਮਹੀਨੇ ਨੂੰ। ਠੀਕ ਆ।
ਬਾਰਾਂ ਕਿਲੋ ਦੁੱਧ ਆ ਦੇ ਥੱਲੇ।
ਬਾਰਾਂ ਕਿਲੋ ਦੁੱਧ ਆ।
ਹਾਂ, ਠੰਡੀ ਸੀਲ ਆ ਕੋਈ।
ਠੀਕ। ਗੱਭਣ ਆ, ਚੈੱਕ ਪਾਸ ਆ, ਕੰਫਰਮ ਆ।
ਹਾਂ, ਨਹੀਂ ਆਪਦੀ ਵੀ ਆਪਾਂ ਉਹ ਖਾਲੀ
ਬਹੁਤ ਚਲੋ। ਹੂੰ ਕਿਵੇਂ ਖਾਲੀ?
ਨਹੀਂ, ਆਪਾਂ ਉਹ ਬਣੀ ਵੀ ਆ ਡੇਢ ਮਹੀਨੇ ਦੀ, ਵੀ ਮਹੀਨੇ ਨੂੰ ਕਲੀਅਰ ਹੋ ਜਾਵਾਂ।
ਠੀਕ ਆ। ਮਹੀਨੇ ਨੂੰ ਕਲੀਅਰ ਹੋ ਜੂ।
ਹਾਂ, ਢਾਈ ਮਹੀਨੇ ਦੀ।
ਹੁਣ ਕਲੀਅਰ ਹੈ ਕਿ ਨਹੀਂ?
ਯਾਰ ਗੱਲ ਨਹੀਂ ਸਮਝਿਆ ਵੀ ਉਹ ਕਹਿੰਦਾ ਵੀ ਅੱਸੀ ਪਰਸੈਂਟ ਗਾਂ ਉਹ ਆ ਗੱਭਣਾ, ਗੱਭਣਾ ਵਾਲੇ ਪਾਸੇ ਜਾਂਦੀ ਹੈ।
ਠੀਕ ਆ, ਗੱਭਣ ਆ, ਗੱਭਣ ਵਾਲੇ ਪਾਸੇ ਜਾਂਦੀ ਆ। ਠੀਕ ਆ ਬਾਈ, ਖੋਲ ਦੋ ਬਾਈ, ਤੋਰ ਕੇ ਦਿਖਾ।
ਹਾਂ, ਬਾਰਾਂ ਲੀਟਰ।
ਦੁੱਧ ਕਿੰਨਾ ਹੁਣ? ਬਾਰਾਂ ਲੀਟਰ ਦੁੱਧ ਆ ਬਾਈ।
ਹਾਂ,
ਤੇ ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਫੇਸ ਬੜਾ ਚੰਗਾ, ਪ੍ਰਿੰਟ ਪ੍ਰਿੰਟ ਚੰਗਾ, ਤੋਰਾ ਤਾਰਾ ਕਰਮ ਵਾਲੀ ਦਾ ਚੰਗਾ ਗਾ ਬਾਈ। ਦੁੱਧ ਵੀ ਚੰਗਾ, ਥਣ ਲੇਵਾ ਚੰਗਾ। ਚਵਾਈ ਕਿਵੇਂ ਆ?
ਚਵਾਈ ਪੂਰੀ ਵਧੀਆ ਜੀ, ਇੱਕ ਨੰਬਰ।
ਇੱਕ ਨੰਬਰ। ਤੇ ਮੁੱਲ ਕੀ ਆ ਜਾਇਜ਼ ਆ ਫਿਰ?
ਬਸ ਜਾਇਜ਼ ਆ ਮੁੱਲ ਦਾ ਜੀ ਤਰਤਾਲੀ ਹਜ਼ਾਰ ਰੁਪਏ।
ਮਾਨਤਾਨ ਹੋ ਜੂ।
ਹਾਂ, ਮਾਨਤਾਨ।
ਤਰਤਾਲੀ ਹਜ਼ਾਰ ਰੁਪਿਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਆਰਡਰ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਨਾੜਾ ਨੂੜਾ ਲੇਵੇ ਤੇ ਫੁੱਲ ਆ ਹਨਾ।
ਹਾਂ,
ਲੈ ਕੇ ਆ ਬਾਤ ਆ ਬਈ। ਠੰਡੀ ਠੰਡੀ ਕਿਵੇਂ ਆ?
ਠੰਡੀ ਪੂਰੀ ਹੈ ਜੀ, ਠੰਡੀ।
ਠੀਕ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਜਿਵੇਂ ਮਰਜ਼ੀ ਬੈਠਾ ਰਹਿ।
ਲੈ ਲੈ,
ਚਵਾਈ ਦੇਖੋ, ਚਵਾਈ ਬੜੀ ਚੰਗੀ ਆ ਹਨਾ।
ਹਾਂ, ਨਾ ਨਾ ਪੂਰਬਾ ਲੈ,
ਕਹਿੰਦੀ ਕਰਮ ਵਾਲੀ ਕੁਛ ਨਹੀਂ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕ ਨਹੀਂ। ਲੈ ਹਿੱਲਣਾ ਤਾਂ ਹੈ ਹੀ ਨਹੀਂ ਹਨਾ। ਕਿਆ ਬਾਤ ਆ, ਮੈਂ ਕਹਿੰਦਾ ਨਗੀਨਾ ਹੀ ਆ ਬਈ।
ਕੋਈ ਵਾਸਤਾ ਹੀ ਨਹੀਂ। ਹਾਂ,
ਗੱਬਣ ਚੈੱਕ ਪਾਸ ਆ, ਵੈਸੇ ਤਾਂ ਬਾਈ ਕਹਿੰਦਾ ਗੱਬਣੀ ਆ ਸੌ ਪਰਸੈਂਟ।
ਅੱਸੀ ਪਰਸੈਂਟ ਗੱਭਣੀ, ਅਗਲਾ ਮਹੀਨੇ ਨੂੰ ਆਦੀ ਦੁਬਾਰੇ ਕਰਾ ਲੇ।
ਬਹੁਤ ਠੀਕ ਆ ਬਈ। ਦੋ ਨੰਬਰ ਤੇ ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਜੀ, ਇਹਨੂੰ ਡੇਢ ਮਹੀਨਾ ਸੂਈ ਨੂੰ ਹੋ ਗਿਆ।
ਡੇਢ ਮਹੀਨਾ ਸੂਈ ਨੂੰ ਹੋ ਗਿਆ। ਬੱਚਾ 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 ਨਾ।
ਹਾਂ, ਬਿਆਲੀ ਕੁ ਦਿਨ ਹੋ ਗਏ, ਚਾਲੀ ਬਿਆਲੀ ਦਿਨ। ਬੱਸਾ ਜੀ। ਹਾਂਜੀ, ਦੁੱਧ ਇਹਦੇ ਥੱਲੇ ਪੰਦਰਾਂ ਲੀਟਰ ਜੀ, ਨੈਟ ਤਿਆਰ ਆ ਜੀ।
ਦੁੱਧ ਕਿੰਨਾ ਹੋ? ਨੈਟ ਤਿਆਰ ਖੋਲ ਦੇ ਬਈ ਤੋਰ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਠੰਡੀ ਸੀਲ ਆ ਪੂਰੀ, ਕੋਈ ਵਾਸਤਾ ਨਹੀਂ।
ਥਣ ਬੜਾ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਲੈ, ਕਿਆ ਬਾਤ ਆ। ਥਣ ਬਹੁਤ ਚੰਗਾ ਹਨਾ।
ਹਾਂ, ਲੈ ਚਵਾਈ ਇਹਦੀ ਮੈਂ ਪਤਾ ਨਾ ਮਾਰਨ ਦੇ।
ਚਵਾਈ ਚੁਈ ਕਿਵੇਂ ਆ? ਲੈ ਕੋਈ ਨਿਆਣਾ ਨਹੀਂ ਪਾਇਆ, ਕੋਈ ਬੱਚਾ ਨਹੀਂ ਲਾਇਆ, ਜਿਵੇਂ ਮਰਜ਼ੀ ਬਹਿ ਜਾ, ਕਹਿੰਦੀ ਕਰਮ ਵਾਲੀ ਕੁਛ ਨਹੀਂ ਹਨਾ ਬਈ।
ਲੈ ਨਾ, ਲੈ
ਕਿਆ ਬਾਤ ਆ। ਲੈ ਚੋਣ ਬੜਾ ਚੰਗਾ ਯਾਰ, ਕਿਆ ਬਾਤ ਆ।
ਲੈ
ਚਵਾਈ ਚੁਈ ਬਈ ਨੰਬਰ ਵਨ।
ਲੈ,
ਲੈ ਜਿਵੇਂ ਮਰਜ਼ੀ ਚੋਈ ਚੱਲ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਕੋਈ ਵਾਸਤਾ ਹੀ ਨਹੀਂ।
ਕਿਆ ਬਾਤ। ਹੂੰ ਸਹੀ ਗੱਲ ਆ। ਮੋਟੀ ਮੋਟੀ ਧਾਰ ਆ ਬਈ, ਗੰਨੇ ਵਰਗੀ ਧਾਰ ਆ ਹਨਾ।
ਪੂਰੀ ਮੋਟੀ ਆ, ਇਧਰ ਦੀ ਸਾਈਡ ਤੋਂ ਦਿਖਾ ਕੇ ਦਿਖਾ ਦੇ, ਆ ਜਾ ਉਰੇ।
ਹੂੰ ਹਿੱਲਣਾ ਤਾਂ ਕਰਮ ਵਾਲੀ ਨੇ ਹੈ ਹੀ ਨਹੀਂ।
ਨਾ ਨਾ,
ਲੈ ਜੀ ਕਰਦਾ ਚੋਈ ਜਾ ਹੈ। ਚਵਾਈ ਚਵਾਈ ਪੂਰੀ ਚੰਗੀ ਆ। ਨਾੜਾ ਨੂੜਾ ਦੇਖੋ ਬਈ ਲੇਵੇ ਤੇ, ਕਿਆ ਬਾਤ ਆ। ਹੂੰ
ਸੋਲਾਂ ਲੀਟਰ ਦੁੱਧ ਆਪਾਂ ਪੰਦਰਾਂ ਕੁ ਕੀ ਦੇਵਾਂਗੇ।
ਸੋਲਾਂ ਲੀਟਰ ਦੁੱਧ ਆ, ਪੰਦਰਾਂ ਲੀਟਰ ਮੰਨ ਕੇ ਬਾਈ ਕਹਿੰਦਾ ਆ ਜਾਓ ਬਾਈ। ਫੁੱਲ ਕੱਦ ਦਾ, ਸਮੇਂ ਪੜੀ ਆ, ਉੱਤੋਂ ਪੱਧਰ ਪੁੱਧਰ ਤੇ ਬੱਚਾ ਮਗਰ ਬੱਚਾ।
ਹਾਂ
ਚਾਲੀ ਕੁ ਦਿਨ ਹੋ ਗਏ ਬਾਈ ਕਹਿੰਦਾ ਸੂਈ ਨੂੰ ਹਨਾ ਬਾਈ।
ਹਾਂਜੀ, ਚਾਲੀ ਬਿਆਲੀ ਦਿਨ ਹੋ ਗਏ।
ਠੀਕ ਆ ਬਾਈ।
ਦੂਜਾ ਸੂਆ ਗਾ।
ਤੇ ਮੁੱਲ ਕੀ ਇਹਦਾ ਜਾਇਜ਼ ਆ ਫਿਰ?
ਜਾਇਜ਼ ਆ ਮੁੱਲ ਦਾ ਜੀ ਪੰਤਾਲੀ ਹਜ਼ਾਰ ਰੁਪਏ।
ਮਾਨਤਾਨ ਹੋ ਜੂ।
ਹਾਂ, ਮਾਨਤਾਨ ਕਰ ਦੇ।
ਠੀਕ ਆ। ਪੰਤਾਲੀ ਹਜ਼ਾਰ ਰੁਪਿਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ। ਚੰਗੀ ਆ ਬੜ ਸੁਨੱਖੀ ਆ, ਰਾਜੀ ਰੂਜੀ ਚੰਗੀ ਆ, ਤੇ ਕਿਸੇ ਵੀਰ ਨੂੰ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।